ਇੱਕ 2 ਜੁਲਾਈ ਨੂੰ ਇੱਕ ਬਹੁਤ ਹੀ ਮੰਦਭਾਗੀ ਘਟਨਾ ਸੀਗੀ, ਜਿਹੜੀ ਤੋਂ ਸਾਨੂੰ ਪਤਾ ਲੱਗਿਆ ਵੀ ਫਗਵਾੜਾ ਦੇ ਵਿੱਚ ਜੋਤੀ ਢਾਬਾ ਨਾਮ ਦਾ ਇੱਕ ਜਿਹੜਾ ਢਾਬਾ ਚੱਲ ਰਿਹਾ ਸੀ, ਉਹਦੀ ਬੇਸਮੈਂਟ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਗਊ ਮਾਸ ਮਿਲਿਆ ਸੀਗਾ on the based of information। ਇਹਦੇ ਸੰਬੰਧੀ ਇਮੀਡੀਏਟਲੀ FIR number 146 ਅਧੀਨ ਧਾਰਾ ਜਿਹੜੀਆਂ BNS ਦੀਆਂ ਨੇ 299, 325 ਐਂਡ 111, ਜਿਹੜੀ ਕਿ ਪੁਰਾਣੀ IPC ਦੇ ਵਿੱਚ 295 ਏ, 432 ਸੀ, ਔਰ ਨਾਲ ਹੀ ਪ੍ਰੀਵੈਂਸ਼ਨ ਆਫ ਕਰੂਐਲਿਟੀ ਐਕਟ ਤੇ ਪ੍ਰੀਵੈਂਸ਼ਨ ਆਫ ਕਾਊ ਸਲਾਟਰ ਐਕਟ ਦੇ ਅਧੀਨ ਧਾਰਾ ਇਹ ਰਜਿਸਟਰ ਕੀਤੀ ਗਈ। ਬਹੁਤ ਹੀ ਸਖਤ ਧਾਰਾਵਾਂ ਦੇ ਵਿੱਚ ਇਹ FIR register ਕੀਤੀ ਗਈ। ਤੁਰੰਤ ਜਿਹੜੀਆਂ ਨੇ ਟੀਮਾਂ ਬਣਾ ਦਿੱਤੀਆਂ ਗਈਆਂ ਔਰ CCTV footage, technical input, human ਸਾਰਾ ਕੁਝ ਗੈਦਰ ਕਰਦੇ ਹੋਇਆਂ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਵੱਖ-ਵੱਖ ਦਿਨਾਂ ਨੂੰ ਮਲਟੀਪਲ ਜਿਹੜੇ ਹੈਗੇ ਆ ਲੋਕ ਅਰੈਸਟ ਕੀਤੇ ਹੈ। ਹੁਣ ਤੱਕ ਜਿਹੜੀ ਇਸ FIR ਦੇ ਵਿੱਚ ਦੌਰਾਨੇ ਤਫਤੀਸ਼ 11 ਲੋਕ ਜਿਹੜੇ ਅਰੈਸਟ ਹੋ ਚੁੱਕੇ ਹਨ। ਇਹਨਾਂ ਦੇ ਵਿੱਚ ਜਿਹੜੇ ਦੋ ਮੁੱਖ ਮਾਸਟਰਮਾਈਂਡ ਸੀਗੇ, ਜਿਹੜਾ ਕਿ ਫਗਵਾੜੇ ਤੋਂ ਇੱਕ ਵਿਜੇ ਕੁਮਾਰ ਪੁੱਤਰ ਰਾਮ ਲਾਲ ਹੈ, ਜਿਹੜਾ ਕਿ ਬਸੰਤ ਨਗਰ ਫਗਵਾੜੇ ਦਾ ਰਹਿਣ ਵਾਲਾ ਹੈ, ਉਹਨੂੰ ਜਿਹੜਾ ਕਿ ਹੈ ਫਗਵਾੜੇ ਦੀ ਲਿਮਿਟ ਤੋਂ ਬਾਹਰ ਪਠਾਨਕੋਟ ਤੋਂ ਅਰੈਸਟ ਕੀਤਾ ਗਿਆ। ਬਹੁਤ ਹੀ ਮਿਹਨਤ ਕੀਤੀ ਗਈ ਟੀਮ ਵੱਲੋਂ। ਔਰ ਜਿਹੜਾ ਇੱਕ ਦਿੱਲੀ ਵਾਲਾ ਜਿਹੜਾ ਤਸਕਰ ਹੈ, ਉਹਨੂੰ ਯੂਪੀ ਤੋਂ ਅਰੈਸਟ ਕੀਤਾ ਗਿਆ, ਜਿਹਦਾ ਨਾਮ ਤਸਲੀਮ ਹੈ, ਤੇ ਜਿਹਦੇ ਖਿਲਾਫ ਪਹਿਲਾਂ ਵੀ 5-6 ਪਰਚੇ ਜਿਹੜੇ ਹੈਗੇ ਆ ਕਾਊ ਸਲਾਟਰ ਐਕਟ ਦੇ ਅਧੀਨ ਰਜਿਸਟਰਡ ਸੀਗੇ ਔਰ ਉਹਨਾਂ ਦੇ ਉੱਪਰ ਉਹ ਬੇਲ ਤੇ ਸੀਗਾ। ਤੇ ਇਸ ਸਬੰਧ ਦੇ ਵਿੱਚ ਜਿਹੜਾ ਗਊ ਮਾਸ ਮਿਲਿਆ ਸੀਗਾ, ਵੱਖ-ਵੱਖ ਜਿਹੜੇ ਹਿੰਦੂ ਸੰਗਠਨ ਨੇ, ਕਿਉਂਕਿ ਇਹ ਬਹੁਤ ਭਾਵਨਾਵਾਂ ਇਹਨਾਂ ਦੀ ਜੁੜੀਆਂ ਹੋਈਆਂ ਸੀਗੀਆਂ, ਤੇ ਨਾਲ ਹੋ ਕੇ ਅਸੀਂ ਪ੍ਰੋਪਰ ਰਿਚੁਅਲਸ ਦੇ ਨਾਲ ਜਿਹੜਾ ਉਹ ਸੰਸਕਾਰ ਕੀਤਾ ਗਿਆ। ਤੇ ਇਸ ਤੋਂ ਬਿਯੋਂਡ ਜਿਹੜੀ ਇਨਵੈਸਟੀਗੇਸ਼ਨ ਹੈ ਅਜੇ ਵੀ ਚੱਲ ਰਹੀ ਹੈਗੀ ਹੈ। ਜਿਹੜੇ ਰਹਿੰਦੇ ਮੁਜਰਮ ਨੇ, ਜਿਨ੍ਹਾਂ ਦਾ ਵੀ ਰੋਲ ਪਾਇਆ ਜਾਂਦਾ ਹੈ, ਉਹਨਾਂ ਦੇ ਖਿਲਾਫ ਸਖਤੀ ਕੀਤੀ ਜਾਏਗੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ। ਨਾਲ ਹੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕੀਤੀ ਜਾ ਰਹੀ ਹੈ। ਲੀਡ ਬੈਂਕ ਮੈਨੇਜਰ ਨੂੰ ਆਈਓ ਵੱਲੋਂ ਲੈਟਰਸ ਲਿਖ ਦਿੱਤੀਆਂ ਗਈਆਂ ਨੇ। ਜਿਹੜਾ ਢਾਬਾ ਹੈ ਉਹ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਜੀ ਦੇ ਹੁਕਮਾਂ ਅਨੁਸਾਰ ਉਹ ਸੀਲ ਕਰ ਦਿੱਤਾ ਗਿਆ ਹੈਗਾ ਵੈ। ਤੇ ਇਸ ਸਬੰਧ ਦੇ ਵਿੱਚ ਕੋਈ ਵੀ ਜਿਹੜੀ ਢਿੱਲ ਹੈ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਵੇਗੀ ਔਰ ਬਹੁਤ ਹੀ ਇਹਦੇ ਉੱਤੇ ਅੱਛਾ ਕੰਮ ਕੀਤਾ ਗਿਆ ਹੈਗਾ, ਪੂਰਾ ਨੈਟਵਰਕ ਬਸਟ ਕੀਤਾ ਗਿਆ 11 ਬੰਦਿਆਂ ਦੀ ਅਰੈਸਟ ਦੇ ਨਾਲ, ਤੇ ਅੱਗੇ ਜਿਹਦਾ ਵੀ ਕੋਈ ਰੋਲ ਪਾਇਆ ਜਾਏਗਾ ਉਹਦੇ ਤੇ ਪੂਰੀ ਸਖਤ ਧਾਰਾਵਾਂ ਦੇ ਨਾਲ ਐਕਸ਼ਨ ਲੈ ਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ।